ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕਰੋ ਜੀ ਸ਼ੌਂਕ ਬੀਟਲ ਬੱਕਰੇ ਦਾ। ਇਹ ਬੱਕਰਾ ਜੀ ਵਿਕਾਊ ਆਗਾ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤਾਂ ਸਕਰੀਨ ਤੇ ਉੱਪਰ ਨੰਬਰ ਦਿਖਦੇ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹ ਬੱਕਰਾ ਜ਼ਿਲ੍ਹਾ ਮੋਗੇ ਦਾ ਜੀ, ਪਿੰਡ ਜੈ ਸਿੰਘ ਵਾਲਾ, ਬਾਘੇ ਪੁਰਾਣੇ ਕੋਲ ਪਿੰਡ ਜਿਹੜਾ, ਉੱਥੇ ਖੜਾ ਬੱਕਰਾ ਇਹ। ਤੇ ਬੱਕਰੇ ਦਾ ਰਿਜ਼ਲਟ ਕਹਿੰਦੇ ਦੱਸਦੇ ਆ, ਬਹੁਤ ਚੰਗਾ ਰਿਜ਼ਲਟ ਆ ਕਹਿੰਦੇ ਬੱਕਰੇ ਦਾ। ਬੱਚੇ ਬੱਚੇ ਬਹੁਤ ਚੰਗੇ ਆ ਰਹੇ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਗਾਹਾਂ ਨਾ। ਇਹ ਪਿੰਡ ਜੈ ਸਿੰਘ ਵਾਲਾ, ਜ਼ਿਲ੍ਹਾ ਮੋਗੇ ਦਾ, ਬਾਘੇ ਪੁਰਾਣੇ ਕੋਲ ਪਿੰਡ ਆ, ਉੱਥੇ ਆ ਬੱਕਰਾ ਜੀ, ਬਹੁਤ ਚੰਗਾ। ਨੱਕ ਨੁੱਕ ਦੇਖੋ, ਕਰੋ ਚੈੱਕ, ਬਹੁਤ ਹੀ ਸ਼ਾਨਦਾਰ ਬੱਕਰਾ ਹੈਗਾ, ਕੋਈ ਕਮੀ ਪੇਸ਼ੀ ਨਹੀਂ ਹੈਗੀ ਬੱਕਰੇ 'ਚ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਗਾਂਹ ਦੀਆਂ। ਜਿੰਨਾ ਆਪਣੇ ਵੀਰਾਂ ਨੂੰ ਹਜੇ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਜ਼ਰੂਰ ਕਰ ਲਓ ਜੀ। ਧੰਨਵਾਦ, ਜਿਉਂਦੇ ਵਸਦੇ ਰਹੋ।